ਰਾਤ ਤੂਫਾਨ ਕਿੱਥੇ ਕਿੱਥੇ ਆਇਆ, ਸਾਡੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇੱਕ ਮੋਟਰ ਆਹ ਤੁਸੀਂ ਆਹ ਦੇਖੋ, ਇੱਥੇ ਜੜ੍ਹਾਂ ਚੋਂ ਪੱਟਤੀ ਡੇਕ, ਬਹੁਤ ਭਾਰੀ ਸੀਗੀ। ਉਧਰ ਕੋਠੇ ਤੇ ਸਿੱਟਤੀ, ਮੈਨੂੰ ਲੱਗਦਾ ਕੋਠੇ ਦਾ ਨੁਕਸਾਨ ਵੀ ਕੀਤਾ ਹੋਊਗਾ। ਤਿੰਨ ਡੇਕਾਂ ਭਾਰੀਆਂ ਸੀ, ਤਿੰਨਾਂ ਦੇ ਟਾਹਣੇ ਤੋੜਤੇ। ਆਹ ਤਾਂ ਜਮਾਂ ਹੀ ਦੋ ਤਾਂ ਜਾਣੀ ਖਤਮ ਹੀ ਕਰਤੀਆਂ। ਬੈਂਡ ਦਾ ਵੀ ਨੁਕਸਾਨ ਹੋਇਆ ਹੋਊਗਾ। ਨਹੀਂ, ਬੈਂਡ ਦਾ ਤਾਂ ਬਚਾਅ ਲੱਗਦਾ ਹਜੇ। ਆਹ ਦੇਖੋ, ਡਾਹਣਾ ਬਿਲਕੁਲ ਤਕਰੀਬਨ ਉੱਤੇ ਹੀ ਪਿਆ, ਪਰ ਫੇਰ ਵੀ ਬਚਾਅ ਹੋ ਗਿਆ ਬੈਂਡ ਦਾ ਤਾਂ। ਵੱਡੇ ਟਾਹਣੇ ਇਹ ਵੀ ਕੋਠੇ ਤੇ ਡਿੱਗੇ ਹੋਏ ਆ। ਲੱਗਦਾ ਤਾਂ ਹੈ ਨਹੀਂ ਕਿਤੋਂ ਤੇੜ ਤੂੜ ਛੱਡੀ ਆ, ਪਰ ਇਹ ਚੱਕੇ ਤੋਂ ਹੀ ਪਤਾ ਲੱਗੂਗਾ ਕੀ ਬਣਿਆ। ਕੇਬਲ ਵੀ ਭੰਨਤੀ। ਆਹ ਡਾਹਣਾ ਟੁੱਟ ਗਿਆ ਇੱਧਰੋਂ। ਛਾਂ ਜਮਾਂ ਚੱਕਤੀ, ਬਹੁਤ ਛਾਂ ਸੀਗੀ, ਬਹੁਤ ਸੰਘਣੀ ਛਾਂ ਸੀ ਇੱਥੇ, ਸਾਰੀ ਚੱਕਤੀ। ਦਰਖਤਾਂ ਦਾ ਬਹੁਤ ਨੁਕਸਾਨ ਹੋਇਆ। ਹੋਇਆ ਵੀ ਇੱਥੇ ਹੀ ਆ, ਹੋਰ ਤਾਂ ਕਿਤੇ ਲੱਗਦਾ ਨਹੀਂ। ਇੱਕ ਆਪਣੇ ਉਧਰ ਦੂਜੀ ਮੋਟਰ ਤੇ ਆ, ਤੇ ਆਪਣੇ ਜਿਵੇਂ ਇੱਥੋਂ ਹੀ ਬਾਹਲੀ ਹਨੇਰੀ ਲੰਘੀ ਹੁੰਦੀ ਹੈ ਨਾ, ਐਂ ਲੱਗਦਾ। ਹੋਰ ਕਿਤੇ ਇੰਨਾ ਦਰਖਤਾਂ ਦਾ ਨੁਕਸਾਨ ਨਹੀਂ ਮੈਨੂੰ ਲੱਗਦਾ, ਤੇ ਪਰ ਇੱਥੇ ਤਾਂ ਕਹਿਰ ਹੀ ਕੀਤਾ ਪਿਆ। ਦੂਜੇ ਖੇਤ ਤੂਤ ਬਹੁਤ ਭਾਰਾ ਸੀ, ਇਹ ਵੀ ਵਿਚਾਲਿਓਂ ਹੀ ਪਾੜਤਾ। ਦੇਖੋ ਕਿੰਨੀ ਹਨੇਰੀ ਵਗੀ ਹੋਊਗੀ ਰਾਤ। ਆਹ ਦੇਖੋ, ਇਹ ਵੀ ਵਿੱਚੋਂ ਹੈ ਤਾਂ ਤੂੰ ਸਿਉਂਕ ਹੀ ਲੱਗੀ ਹੋਈ ਸੀਗੀ, ਪਰ ਭਾਰਾ ਬਹੁਤ ਸੀ, ਛਾਂ ਵੀ ਬਹੁਤ ਜ਼ਿਆਦਾ ਸੀ ਇਹਦੀ, ਸੰਘਣੀ ਪੂਰੀ। ਜਾਣੀ ਦੋਵਾਂ ਮੋਟਰਾਂ ਤੋਂ ਛਾਂ ਜਮਾਂ ਐਨ ਚੱਕਤੀ। ਤੇ ਉਹ ਪਰਲੇ ਪਾਸੇ ਜਾਮਣ ਸੀ, ਉਹਦੇ ਵੀ ਵੱਡੇ ਵੱਡੇ ਟਾਹਣੇ ਜਿਹੜੇ ਉਹ ਭੰਨੇ ਪਏ ਆ, ਉਹ ਕਣਕ 'ਚ ਪਏ ਆ ਪਰੇ। ਉਹ ਦੇਖੋ।